ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਤੇ ਆਲੂ ਗੋਭੀ ਦੀ ਸਬਜ਼ੀ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਅੱਜ ਮੈਂ ਤੁਹਾਡੇ ਨਾਲ ਆਲੂ ਗੋਭੀ ਦੀ ਰੈਸਿਪੀ ਸ਼ੇਅਰ ਕਰਨ ਲੱਗੀ ਹਾਂ। ਇੱਥੇ ਗੋਭੀ ਸਾਡੀ ਅੱਧਾ ਕਿਲੋ ਆ, ਛੋਟਾ ਜਿਹਾ ਫੁੱਲ ਸੀ, ਤੇ ਦੋ ਮੀਡੀਅਮ ਸਾਈਜ਼ ਦੇ ਆਲੂ ਆ, ਇਹਨਾਂ ਨੂੰ ਅਸੀਂ ਕੱਟ ਲਿਆ ਹੋਇਆ ਵਾ। ਤੇ ਇੱਧਰ
ਸਾਡਾ ਹੈਗਾ ਵਾ ਪਿਆਜ਼, ਟਮਾਟਰ, ਲਸਣ, ਅਦਰਕ ਤੇ ਮਿਰਚ, ਇਹਨਾਂ ਨੂੰ ਵੀ ਅਸੀਂ
ਕਰ ਲਿਆ ਹੋਇਆ ਵਾ। ਤੇ ਅਸੀਂ ਜਿਹੜੀ ਇਹ ਗੋਭੀ ਦੀ ਸਬਜ਼ੀ ਬਣਾਵਾਂਗੇ, ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਪਰ ਬਣਾਵਾਂਗੇ ਮਸਾਲੇਦਾਰ। ਤੇ
ਸਭ ਤੋਂ ਪਹਿਲਾਂ ਅਸੀਂ ਕਰਾਂਗੇ ਗੋਭੀ ਤੇ ਆਲੂ ਨੂੰ ਫਰਾਈ, ਤੇ ਇੱਧਰ ਅਸੀਂ ਕਰਾਂਗੇ ਮਸਾਲੇ ਨੂੰ ਤਿਆਰ। ਤੇ ਚਲੋ ਜੀ, ਇੱਕ ਬੰਨੇ ਅਸੀਂ ਕਰਾਂਗੇ ਮਸਾਲੇ ਦੀ ਤਿਆਰੀ ਤੇ ਦੂਸਰੇ ਬੰਨੇ ਕਰਦੇ ਅਸੀਂ ਫਰਾਈ ਕਰਨ ਦੀ ਤਿਆਰੀ। ਤੇ ਚਲੋ ਜੀ, ਗੈਸ ਔਨ ਕਰਦੇ ਹਾਂ ਤੇ ਕੜਾਈ ਰੱਖਦੇ ਹਾਂ ਦੋਨੋਂ ਬੰਨੇ।
ਹਾਂਜੀ ਜੀ, ਗੈਸ ਕਰ ਲਿਆ ਔਨ। ਇੱਧਰ ਕਰਾਂਗੇ ਅਸੀਂ ਫਰਾਈ ਕਰਨ ਲਈ ਕੜਾਈ ਰੱਖਾਂਗੇ। ਇਹ ਅਸੀਂ ਥੋੜਾ ਬੇਸ ਇਹਦਾ ਹੈਵੀ ਆ, ਉਹ ਕੜਾਈ ਦਾ ਯੂਜ਼ ਕੀਤਾ ਵਾ। ਤੇ ਦੂਸਰੀ ਸਾਈਡ ਅਸੀਂ ਰੱਖਾਂਗੇ ਤੜਕੇ ਲਈ। ਦੋਨੋਂ ਗੈਸ ਅਸੀਂ ਔਨ ਕਰ ਲਏ ਹੋਏ ਆ ਤੇ ਕੜਾਈ ਗਰਮ ਕਰਦੇ ਆ। ਚਲੋ ਜੀ, ਦੋਨੋਂ ਕੜਾਈ ਵਿੱਚ ਕਰਦੇ ਆ ਤੇਲ ਨੂੰ ਐਡ। ਇੱਥੇ ਮੈਂ ਸਰੋਂ ਦੇ ਤੇਲ ਦਾ ਯੂਜ਼ ਕਰਨ ਲੱਗੀ ਆ। ਪਹਿਲਾਂ ਅਸੀਂ ਫਰਾਈ ਵਾਲੀ ਕੜਾਈ 'ਚ ਐਡ ਕਰਦੇ ਹਾਂ। ਇੱਧਰ ਅਸੀਂ ਤੜਕੇ ਵਾਲੀ ਕੜਾਈ 'ਚ ਵੀ ਐਡ ਕਰ ਦਿੰਦੇ ਹਾਂ। ਤੜਕੇ ਲਈ ਰੱਖ ਦਿੱਤਾ ਹੋਇਆ ਵਾ ਤੇ ਇੱਧਰ ਅਸੀਂ ਫਰਾਈ ਕਰਨ ਲਈ ਰੱਖ ਦਿੱਤਾ ਹੋਇਆ ਵਾ। ਦੋਨੋਂ ਤੇਲ ਸਾਡੇ ਗਰਮ ਹੋ ਜਾਣਗੇ, ਫਿਰ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਇੱਧਰ ਜਿਹੜਾ ਤੇਲ ਆ ਗਰਮ ਹੋ ਗਿਆ ਹੈ ਵਾ, ਤੇ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਐਡ ਕਰਾਂਗੇ ਲਸਣ। ਲਸਣ ਜਿਹੜਾ ਵਾ ਮੈਂ ਸਾਬਤ ਹੀ ਯੂਜ਼ ਕਰਾਂਗੀ, ਕਿਉਂਕਿ ਅਸੀਂ ਇਹਨੂੰ ਮਸਾਲੇ ਨੂੰ ਗ੍ਰਾਈਂਡ ਕਰਾਂਗੇ ਲਾਸਟ ਤੇ। ਤੇ ਨਾਲ ਅਸੀਂ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਅਦਰਕ। ਤੇ ਇਸ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ ਪਿਆਜ਼, ਟਮਾਟਰ ਤੇ ਮਿਰਚ। ਇਹਨੂੰ ਟਰਾਂਸਪੇਰੈਂਟ ਹੋਣ ਤੱਕ ਅਸੀਂ ਭੁੰਨਣ ਦੇਵਾਂਗੇ। ਜਿਹੜੀ ਫਲੇਮ ਆ ਲੋ ਰੱਖਾਂਗੇ।
ਆ ਦੇਖੋ ਜੀ, ਇਹ ਟਰਾਂਸਪੇਰੈਂਟ ਹੋ ਗਿਆ ਹੈਗਾ ਤੇ ਫਲੇਮ ਇੱਧਰ ਲੋ ਕਰ ਦਿੰਨੇ ਆ। ਤੇ ਉਧਰ ਜਿਹੜਾ ਸਾਡਾ ਫਰਾਈ ਵਾਲਾ ਤੇਲ ਆ, ਉਹ ਵੀ ਗਰਮ ਹੋ ਗਿਆ ਹੋਇਆ ਵਾ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਗੋਭੀ। ਗੋਭੀ ਨੂੰ ਫਰਾਈ ਕਰਾਂਗੇ। ਆ ਦੇਖੋ ਜੀ, ਤੇਲ ਗਰਮ ਹੀ ਤੇ ਗੋਭੀ ਸਾਡੀ ਪੂਰੀ ਫਰਾਈ ਹੋ ਗਈ ਹੋਈ ਆ ਬਾਹਰੋਂ। ਇਹਨੂੰ ਕੱਢ ਦਿੰਦੇ ਆ ਤੇ ਬਾਕੀ ਦੀ ਗੋਭੀ ਵੀ ਐਡ ਕਰ ਦਿੰਦੇ ਆ ਵਿੱਚ। ਇੱਧਰ ਅਸੀਂ ਜਿਹੜਾ ਸਾਡਾ ਤੜਕਾ ਵਾ ਹੋ ਗਿਆ ਹੈ ਵਾ ਤੇ ਗੈਸ ਜਿਹੜਾ ਅਸੀਂ ਕਰ ਦਿੰਦੇ ਆ ਬੰਦ, ਕਿਉਂਕਿ ਅਸੀਂ ਇਹਨੂੰ ਕਰਾਂਗੇ ਗ੍ਰਾਈਂਡ। ਤੇ ਉਨੀ ਦੇਰ ਸਾਡਾ ਜਿਹੜਾ ਤੜਕਾ ਵਾ ਠੰਡਾ ਹੋ ਜਾਂਦਾ ਵਾ। ਤੇ ਇੱਧਰ ਸਾਡੀ ਜਿਹੜੀ ਗੋਭੀ ਉਹ ਵੀ ਫਰਾਈ ਹੋ ਗਈ। ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਆਲੂ। ਆਲੂ ਵੀ ਅਸੀਂ ਥੋੜ੍ਹੀ ਦੇਰ ਲਈ ਫਰਾਈ ਕਰਾਂਗੇ।
ਇੱਧਰ ਸਾਡੇ ਆਲੂ ਵੀ ਜਿਹੜੇ ਕ੍ਰਿਸਪ ਹੋ ਗਏ ਹੋਏ ਆ ਤੇ ਇਹਨਾਂ ਨੂੰ ਵੀ ਅਸੀਂ ਕੜਾਹੀ ਚੋਂ ਬਾਹਰ ਕੱਢ ਦਿੰਦੇ ਆ। ਤੇ ਗੈਸ ਨੂੰ ਕਰ ਦਿੰਦੇ ਆ ਬੰਦ ਅਸੀਂ। ਇਸ ਤੋਂ ਬਾਅਦ ਅਸੀਂ ਜਿਹੜੇ ਟੰਡਲ ਆ ਗੋਭੀ ਦੇ, ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਗੈਸ ਬੰਦ ਆ, ਅਸੀਂ ਇੱਦਾਂ ਹੀ ਇਹਨੂੰ ਫਰਾਈ ਕਰ ਲਾਂਗੇ, ਕਿਉਂਕਿ ਸਾਡਾ ਜਿਹੜਾ ਤੇਲ ਆ ਕਾਫੀ ਗਰਮ ਆ, ਇਹਦੇ ਵਿੱਚ ਹੀ ਹਲਕੇ ਜਿਹੇ ਸਾਡੇ ਜਿਹੜੇ ਫਰਾਈ ਹੋ ਜਾਣਗੇ। ਤੇ ਇੱਧਰ ਸਾਡਾ ਜਿਹੜਾ ਤੜਕੇ ਵਾਲਾ ਮਸਾਲਾ ਵਾ ਬਿਲਕੁਲ ਠੰਡਾ ਹੋ ਗਿਆ ਵਾ ਤੇ ਇਹਨੂੰ ਅਸੀਂ ਜਾਰ ਵਿੱਚ ਪਾਉਂਦੇ ਹਾਂ ਤੇ ਗ੍ਰਾਈਂਡ ਕਰਦੇ ਹਾਂ। ਇੱਧਰ ਇਹਦੀ ਪੇਸਟ ਅਸੀਂ ਮਸਾਲੇ ਦੀ ਤਿਆਰ ਕਰ ਲਈ ਹੋਈ ਆ ਤੇ ਕੜਾਹੀ ਨੂੰ ਕਰਦੇ ਹਾਂ ਗਰਮ। ਸਭ ਤੋਂ ਪਹਿਲਾਂ ਅਸੀਂ ਗੈਸ ਔਨ ਕਰਦੇ ਹਾਂ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਅੱਧਾ ਕੁ ਚਮਚ, ਜ਼ਿਆਦਾ ਨਹੀਂ। ਆ ਦੇਖੋ, ਛੋਟਾ ਜਿਹੜਾ ਚਮਚ ਆ ਉਹ ਪਾ ਲਿਆ ਮੈਂ ਇੱਕ। ਗਿਆ ਹੋਇਆ ਵਾ। ਆ ਦੇਖੋ ਜੀ, ਤੇਲ ਸਾਡਾ ਬਿਲਕੁਲ ਗਰਮ ਹੋ ਗਿਆ ਹੋਇਆ ਵਾ ਤੇ ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਅਸੀਂ ਐਡ ਕਰਾਂਗੇ ਇੱਕ ਛੋਟਾ ਜਿਹਾ ਤੇਜ ਪੱਤਾ ਤੇ ਅਜਵਾਇਣ ਅੱਧਾ ਚਮਚ। ਇਹਨਾਂ ਦੋਨਾਂ ਚੀਜ਼ਾਂ ਨੂੰ ਐਡ ਕਰ ਦਿੰਦੇ ਹਾਂ। ਸੋਰੀ।
ਚਲੋ ਜੀ, ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਇੱਕ ਪਿਆਜ਼ ਰਫਲੀ ਚੋਪ ਕੀਤਾ ਆ, ਇੱਕ ਪਿਆਜ਼ ਆ, ਇਹਨੂੰ ਕਰ ਦਿੰਨੇ ਆ ਵਿੱਚ ਐਡ। ਅਜਵੈਨ ਨਾਲ ਜਿਹੜਾ ਆਲੂ ਗੋਭੀ ਦਾ ਫਲੇਵਰ ਆ ਬਹੁਤ ਵਧੀਆ ਆਉਂਦਾ ਵਾ, ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖੋ। ਇਹਨੂੰ ਵੀ ਟਰਾਂਸਪੇਰੈਂਟ ਹੋਣ ਤੱਕ ਅਸੀਂ ਪਕਾ ਲੈਂਦੇ ਹਾਂ ਪਿਆਜ਼ ਨੂੰ। ਆ ਦੇਖੋ, ਪਿਆਜ਼ ਸਾਡਾ ਹਲਕਾ ਜਿਹਾ ਫਰਾਈ ਹੋ ਗਿਆ ਵਾ। ਤੇ ਹੁਣ ਇਹਦੇ ਵਿੱਚ ਅਸੀਂ ਐਡ ਕਰਾਂਗੇ ਜਿਹੜਾ ਭੁੰਨਿਆ ਹੋਇਆ ਤੜਕਾ ਸੀ ਨਾ, ਉਹਦੀ ਗ੍ਰੇਵੀ ਅਸੀਂ ਬਣਾਈ ਸੀ, ਉਹਨੂੰ ਐਡ ਕਰਨ ਲੱਗੇ ਹਾਂ। ਹੁਣ ਥੋੜ੍ਹਾ ਜਿਹਾ ਮੈਂ ਪਾਣੀ ਐਡ ਕਰਨ ਲੱਗੀ ਹਾਂ, ਜਿਹੜਾ ਜਾਰ 'ਚ ਮਸਾਲਾ ਲੱਗਿਆ ਸੀ ਉਹਦੇ ਵਿੱਚ ਹੀ ਪਾਣੀ ਐਡ ਕਰ ਲਿਆ ਵਾ। ਇਸ ਤੋਂ ਬਾਅਦ ਹੁਣ ਅਸੀਂ ਐਡ ਕਰਾਂਗੇ ਨਮਕ, ਮਿਰਚ, ਮਸਾਲੇ ਜੋ ਵੀ ਐਡ ਕਰਨੇ ਆ ਉਹ ਐਡ ਕਰਦੇ ਆ। ਸਭ ਤੋਂ ਪਹਿਲਾਂ ਐਡ ਕਰਨ ਲੱਗੀ ਆ ਮੈਂ ਨਮਕ, ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਮੈਂ ਅੱਧਾ ਚਮਚ ਤੋਂ ਥੋੜ੍ਹਾ ਜਿਹਾ ਉੱਪਰ ਲਿਆ ਵਾ। ਇਸ ਤੋਂ ਬਾਅਦ ਮੈਂ ਐਡ ਕਰਨ ਲੱਗੀ ਹਾਂ ਹਲਦੀ ਪਾਊਡਰ ਇੱਕ ਚਮਚ। ਇਹਨੂੰ ਮਿਕਸ ਕਰ ਦਿੰਦੇ ਹਾਂ ਵਿੱਚ ਚੰਗੀ ਤਰ੍ਹਾਂ। ਤੇ ਨਾਲ ਦੇ ਨਾਲ ਅਸੀਂ ਐਡ ਕਰਾਂਗੇ ਕਸ਼ਮੀਰੀ ਲਾਲ ਪਾਊਡਰ, ਜਿਹਦੇ ਨਾਲ ਕਲਰ ਆਏਗਾ। ਅੱਧਾ ਚਮਚ ਐਡ ਕੀਤਾ ਵਾ। ਗਰਮ ਮਸਾਲਾ ਅਸੀਂ ਜਿਹੜਾ ਲਾਸਟ ਤੇ ਐਡ ਕਰਾਂਗੇ। ਹੁਣ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲੈਂਦੇ ਹਾਂ। ਆਇਲ ਦੇਖੋ ਜੀ ਸੈਪਰੇਟ ਹੋਣਾ ਸ਼ੁਰੂ ਹੋ ਗਿਆ ਹੋਇਆ ਵਾ। ਤੇ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਮਸਾਲੇ ਸਾਡੇ ਜਲਣ ਨਾ। ਥੋੜ੍ਹਾ ਜਿਹਾ ਪਾਣੀ, ਸਿਰਫ ਥੋੜ੍ਹਾ ਜਿਹਾ।
ਤੇ ਨਾਲ ਦੇ ਨਾਲ ਹੁਣ ਇਹਦੇ ਵਿੱਚ ਅਸੀਂ ਜਿਹੜੀ ਫਰਾਈ ਕੀਤੀ ਆਲੂ ਗੋਭੀ ਆ, ਉਹਨੂੰ ਐਡ ਕਰ ਦਿੰਨੇ ਆ। ਤੇ ਇਸੇ ਮਸਾਲੇ ਵਿੱਚ ਅਸੀਂ ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ। ਆ ਦੇਖੋ, ਸਾਰੀ ਮੈਂ ਵਿੱਚ ਐਡ ਕਰ ਦਿੱਤੀ ਆ। ਇਹਨੂੰ ਮਸਾਲੇ ਵਿੱਚ ਮਿਕਸ ਕਰ ਦਿੰਨੇ ਆ ਗੋਭੀ ਨੂੰ। ਤੇ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਉੱਤੇ ਲਗਾ ਦਿੰਨੇ ਆ ਲਿਡ ਤੇ ਇਹਨੂੰ ਲੋ ਫਲੇਮ ਤੇ ਪਕਾਵਾਂਗੇ। ਹਾਂਜੀ, ਵੀਹ ਮਿੰਟ ਤੋਂ ਬਾਅਦ ਚੈੱਕ ਕਰਦੇ ਹਾਂ ਗੋਭੀ ਕਿਸ ਤਰ੍ਹਾਂ ਦੀ ਆ। ਚਲੋ ਜੀ, ਦੇਖਦੇ ਹਾਂ ਗੋਭੀ ਹੁਣ ਕਿੰਨੀ ਕੁ ਸਾਡੀ ਪੱਕ ਗਈ ਹੋਈ ਆ। ਚਲੋ ਜੀ, ਚੈੱਕ ਕਰਦੇ ਹਾਂ ਭਲਾ ਗੋਭੀ ਸਾਡੀ ਪੂਰੀ ਪੱਕ ਗਈ ਹੈ ਜਾਂ ਕਿੰਨੇ ਪਰਸੈਂਟ ਰਹਿ ਗਈ ਹੈ, ਦੇਖਦੇ ਹਾਂ। ਚਲੋ ਜੀ, ਦੇਖਦੇ ਹਾਂ ਆਲੂ ਕਿੰਨੇ ਪਰਸੈਂਟ ਕੁੱਕ ਹੋ ਗਏ ਆ। ਆ ਦੇਖੋ, ਆਲੂ ਸਾਡੇ ਬਿਲਕੁਲ ਸੌਫਟ ਹੋ ਗਏ ਆ ਤੇ ਇੱਧਰ ਸਾਡੀ ਜਿਹੜੀ ਗੋਭੀ ਆ, ਉਹ ਵੀ ਮੈਸ਼ ਹੋ ਗਈ ਆ। ਆਲੂ ਸਾਡੇ ਗਲ ਗਏ ਆ ਤੇ ਗੋਭੀ ਚੈੱਕ ਕਰਦੇ ਆ। ਗੋਭੀ ਵੀ ਸਾਡੀ ਪੱਕ ਗਈ ਹੋਈ ਆ। ਆ ਦੇਖੋ, ਤੇ ਸਾਡੀ ਸਬਜ਼ੀ ਪੰਜ ਮਿੰਟ ਲਈ ਅਸੀਂ ਹੋਰ ਰੱਖਾਂਗੇ ਇਹਨੂੰ। ਤੇ ਇਹਦੇ ਵਿੱਚ ਹੁਣ ਅਸੀਂ ਐਡ ਕਰਨ ਲੱਗੇ ਹਾਂ ਗਰਮ ਮਸਾਲਾ, ਜੋ ਕਿ ਅਸੀਂ ਲਾਸਟ ਵਿੱਚ ਹੀ ਐਡ ਕਰਦੇ ਹਾਂ, ਤੁਹਾਨੂੰ ਪਤਾ ਵਾ। ਅੱਧਾ ਚਮਚ ਲਿਆ ਵਾ, ਇਹਨੂੰ ਮੈਂ ਐਡ ਕਰ ਦਿੰਦੀ ਹਾਂ। ਤੇ ਪੰਜ ਮਿੰਟ ਲਈ ਅਸੀਂ ਇਹਨੂੰ ਲਿਡ ਲਗਾ ਕੇ ਇੱਦਾਂ ਹੀ ਰੱਖ ਦਿੰਦੇ ਹਾਂ ਤੇ ਗੈਸ ਕਰ ਦਿੰਦੇ ਹਾਂ ਬੰਦ। ਚਲੋ ਜੀ, ਇਹਨੂੰ ਲਿਡ ਲਗਾ ਦਿੱਤੀ ਆ ਤੇ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਪੰਜ ਮਿੰਟ ਬਾਅਦ ਚੈੱਕ ਕਰਦੇ ਹਾਂ। ਚਲੋ ਜੀ, ਪੰਜ ਮਿੰਟ ਬਾਅਦ ਅਸੀਂ ਚੈੱਕ ਕਰਦੇ ਹਾਂ ਸਬਜ਼ੀ ਨੂੰ।
ਤੇ ਮਿਕਸ ਕਰ ਦਿੰਦੇ ਹਾਂ ਮਸਾਲੇ ਨੂੰ ਵਿੱਚ। ਤੇ ਚਲੋ ਜੀ, ਆਪਾਂ ਹੁਣ ਇਹਨੂੰ ਸਰਵ ਕਰਦੇ ਹਾਂ। ਤੇ ਤੁਸੀਂ ਵੀ ਜਿਹੜੀ ਇਹ ਮੇਰੀ ਗੋਭੀ ਦੀ ਰੈਸਿਪੀ ਇੱਦਾਂ ਟਰਾਈ ਕਰਕੇ ਜ਼ਰੂਰ ਦੇਖਿਓ, ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਜਿਹੜੀ ਸਿੰਪਲ ਜਿਹੀ ਆ ਸਾਡੀ ਗੋਭੀ ਆ, ਬਹੁਤ ਹੀ ਸਵਾਦ ਬਣੇਗੀ। ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਚਲੋ ਜੀ, ਇਹਨੂੰ ਆਪਾਂ ਇੱਕ ਬੋਲ ਵਿੱਚ ਕੱਢ ਲੈਂਦੇ ਹਾਂ। ਤੇ ਇਹਨੂੰ ਅਸੀਂ ਕਰਾਂਗੇ ਗਾਰਨਿਸ਼ਿੰਗ। ਚਲੋ ਜੀ, ਸਾਡੀ ਗੋਭੀ ਦੀ ਜਿਹੜੀ ਰੈਸਿਪੀ ਇੱਕਦਮ ਤਿਆਰ ਆ। ਤੁਸੀਂ ਵੀ ਇਹਨੂੰ ਟਰਾਈ ਕਰਕੇ ਘਰ ਜ਼ਰੂਰ ਦੇਖਿਓ ਤੇ ਤੁਹਾਨੂੰ ਇਹ ਜਿਹੜੀ ਗੋਭੀ ਦੀ ਸਬਜ਼ੀ ਬਹੁਤ ਪਸੰਦ ਆਵੇਗੀ। ਤੇ ਆਪਾਂ ਕਰਦੇ ਹਾਂ ਹੁਣ ਇੰਜੋਏ, ਤੇ ਤੁਸੀਂ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਹੋਵੇ ਆਲੂ ਗੋਭੀ ਦੀ ਮਸਾਲੇਦਾਰ ਜਿਹੜੀ ਅਸੀਂ ਗੋਭੀ ਬਣਾਈ ਆ, ਤੇ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।